ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹਾਦਤ ਦਿਵਸ ਨੂੰ ਸਮਰਪਿਤ ਸਨੀ ਉਭਰਾਏ ਕਲੀਨਿਕਲ ਲੈਬ ਤੇ ਡਾਇਗਨੋਸਟਿਕ ਸੈਂਟਰ ਦਾ ਗੁਰਦੁਆਰਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਰਜਿਸਟਰਡ ਸ਼੍ਰੀ ਗੁਰੂ ਹਰਕ੍ਰਿਸ਼ਨ ਨਗਰ ਮਲੇਰਕੋਟਲਾ ਰੋਡ ਖੰਨਾ ਵਿਖੇ ਸ਼ਾਨਦਾਰ ਉਦਘਾਟਨ ਕੀਤਾ ਗਿਆ। ਉਦਘਾਟਨ ਡਾਕਟਰ ਐਸ.ਪੀ ਸਿੰਘ ਉਭਰਾਏ ਵੱਲੋਂ ਕੀਤਾ ਗਿਆ। ਉਦਘਾਟਨ ਸਮਾਗਮ ਦੌਰਾਨ ਡਾਕਟਰ ਐਸ.ਪੀ ਸਿੰਘ ਉਭਰਾਏ ਨੇ ਕਿਹਾ ਕਿ ਜਲਦ ਹੀ ਇੱਥੇ ਫਿਜ਼ੀਓਥੈਰੇਪੀ ਸੈਂਟਰ ਅਤੇ ਡੈਂਟਲ ਕਲੀਨਿਕ ਵੀ ਸ਼ੁਰੂ ਕੀਤੇ ਜਾਣਗੇ ਤਾਂ ਜੋ ਲੋਕਾਂ ਨੂੰ ਇੱਕ ਹੀ ਛਤ ਹੇਠਾਂ ਪੂਰੀ ਸਿਹਤ ਸਹੂਲਤ ਦਿੱਤੀ ਜਾ ਸਕੇ ਇਸ ਮੌਕੇ ਡਾਕਟਰ ਦਲਜੀਤ ਸਿੰਘ ਗਿੱਲ ਸਲਾਹਕਾਰ ਸਰਬਦੇਵ ਪਹਲਾ ਚੈਰੀਟੇਬਲ ਟਰਸਟ ਸਰਦਾਰ ਜਸਵੰਤ ਸਿੰਘ ਛਾਪਾ ਪ੍ਰਧਾਨ ਲੁਧਿਆਣਾ ਇਕਾਈ ਕਰਨ ਸਿੰਘ ਗਿੱਲ ਸਲਾਹਕਾਰ ਅਜੀਤ ਸਿੰਘ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਪ੍ਰਧਾਨ ਦਲਬੀਰ ਸਿੰਘ ਸਖਤਰ ਮੇਜਰ ਸਿੰਘ ਸ਼ੇਰਗੜੀ ਐ ਮੈਂਬਰ ਸੁਰਿੰਦਰ ਸਿੰਘ ਐਡੀਟਰ ਕਰਨ ਸਿੰਘ ਮੈਂਬਰ ਹਾਜ਼ਰ ਸਨ ਸਰਬਦੇਵ ਪਹਲਾ ਚੈਰੀਟੇਬਲ ਟਰਸਟ ਵੱਲੋਂ ਗੁਰਸਾਲ ਪੈਨਾ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਨੂੰ ਸਮਰਪਿਤ ਇੱਕ ਨਿਰਣੈ ਲਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਲੱਗੇ ਦਿਓ ਸਟੇਟਾਂ ਚ ਅਸੀਂ 50 ਦੇ ਕਰੀਬ ਲੈਬੋਰੀਟਰੀ ਜਿਹੜੀਆਂ ਅਸੀਂ ਖੋਲਾਂਗੇ ਪਹਿਲਾਂ ਲੈਬੋਰੀਟਰੀਆਂ ਖੁੱਲਣ ਤੋਂ ਬਾਅਦ ਫਿਰ ਲੋਡ ਮਹਿਸੂਸ ਕੀਤੀ ਗਈ ਕਿ ਅਜੇ ਪੂਰੀਆਂ ਨਹੀਂ ਭਈਆਂ ਸੋ ਫਿਰ ਅਸੀਂ ਸੋ ਕਰਤੀ ਹੁਣ ਫਿਰ ਗੁਰਤੇਗ বাহাদুর ਜੀ ਦੇ ਗੁਰਪੁਰਬ ਤੇ 150 ਲੈਬੋਰੀਟਰੀ ਦਾ ਟਿੱਚਾ ਮਿਥਿਆ ਹੋਇਆ ਜਿਨ੍ਹਾਂ ਚੋਂ ਸੱਡੀਆਂ ਇਸ ਨੇ ਕੁਝ ਲੈਬੋਰੀਆਂ ਚੱਲ ਰਹੀਆਂ ਨੇ ਕੁਝ ਰੈਡੀ ਨੇ ਜੀ ਕਿ ਉਦਘਾਟਨ ਹੋ ਰਿਹਾ ਜਿਸ ਤਰ੍ਹਾਂ ਕਿ ਅੱਜ ਖੰਨਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਜੇ ਲੈਬੋਰੀ ਖੋਲੀ ਗਈ ਹੈ ਕੁਝ ਤਿਆਰ ਹੋ ਰਹੀਆਂ ਨੇ ਸੋ ਇਹ ਸਾਰੀਆਂ ਬਿਲਾ ਕੇ ਤਕਰੀਬਨ 146 ਦੇ ਕਰੀਬ ਜਿਹੜੀਆਂ ਸਾਡੀਆਂ ਲੈਬੋਰੀਆਂ ਜਾਂ ਸਾਡੇ ਜਿਹੜੇ ਸੈਂਟਰ ਹੈਗੇ ਨੇ ਇਹ ਆਲਰੇਡੀ ਚੱਲ ਰਹੇ ਨੇ ਔਰ ਕੱਲਾ ਪੰਜਾਬ ਜੀ ਨਹੀਂ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਜਿਹੜੀਆਂ ਚਾਹੇ ਹਰਿਆਣਾ ਦੇ ਲੋਕ ਹਿਮਾਚਲ ਹੈ ਜਨਕੇ ਚੰਡੀਗੜ੍ਹ ਦਿੱਲੀ ਹੋ ਗਿਆ ਰਾਜਸਥਾਨ ਹੋ ਗਿਆ ਸੋ ਟੋਟਲ 13 ਸਟੇਟਾਂ ਦੇ ਵਿੱਚ ਜਿਹੜੀਆਂ ਸਾਡੇ ਇਹ ਸਾਰੇ ਜਿੰਨੇ ਵੀ ਸਾਡੇ ਮੈਡੀਕਲ ਫੈਸਿਲਿਟੀਆਂ ਅਸੀਂ ਦੇ ਰਹੇ ਆਂ ਚਾਹੇ ਲੈਬੋਰਾਟਰੀਜ਼ ਨੇ ਚਾਹੇ ਫਿਜ਼ੀਓਥੈਰੇਪੀ ਸੈਂਟਰ ਚੱਲ ਰਹੇ ਚਾਹੇ ਡੈਂਟਲ ਕਲੀਨਿਕ ਚੱਲ ਰਹੇ ਆ ਜਿਹਾਸੀ ਐਮਬੂਲੈਂਸ ਸਰਵਿਸ ਸਾਡੀਆਂ ਚੱਲ ਰਹੀਆਂ ਨੇ ਇਹ ਤੋਂ ਇਲਾਵਾ ਅਲਟਰਾਸਾਉਂਡ ਹੋ ਗਿਆ ਡਿਜੀਟਲ ਐਕਸ-ਰੇ ਹੋ ਗਏ ਸਾਰੇ ਸੋ ਇਹ ਸਾਰੀਆਂ ਜਿਹੜੀਆਂ ਸਾਡੀਆਂ ਸਕੀਮਾਂ ਜਿਹੜੀਆਂ ਚੱਲ ਰਹੀਆਂ ਨੇ ਅੱਜ ਸਾਡੇ ਡਾਕਟਰ ਗਿਲਸਾ ਨਾ ਨਾਇ ਨੇ ਜਿਹੜੇ ਕੀ ਸਾਰੀਆਂ ਲੈਬੋਰਾਟਰੀ ਦੀ ਦੇਖ ਰਿ ਜਿਹੜੀ ਹੈ ਸਾਰਾ ਕੰਟਰੋਲ ਜ ਚੱਲ ਰਹੇ ਨੇ ਸੋ ਉਹਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਉਹਦੀਆਂ ਤੇ ਉਹ ਸਾਰਾ ਜਿਹੜਾ ਨਿਰਣੇ ਲੈ ਕੇ ਤੇ ਉਹ ਬੜਾ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਸਾਰਾ ਕੀਤਾ ਜਾਂਦਾ ਹੈ ਇੱਥੇ ਗੁਰਦਾਰਾ ਸਾਹਿਬ ਦੀ ਕਮੇਟੀ ਨੂੰ ਜਿਨ੍ਹਾਂ ਦੇ ਸਹਿਯੋਗ ਨਾਲ ਤੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੀ ਇਹ ਬਹੁਤ ਅੱਛਾ ਇੱਕ ਸਾਨੂੰ ਬਿਲਡਿੰਗ ਬਣਾ ਕੇ ਦਿੱਤੀ ਹੈ ਜਿਹਦੇ ਵਿੱਚ ਅੱਜ ਲੈਬੋਰੀ ਖੋਲ ਕੇ ਸਮਰਪਿਤ ਕਰ ਦਿੱਤੀਗੇ ਲੋਕਾਂ ਨੂੰ ਔਰ ਜਿਸੇ ਆਪਾਂ ਵਿਜ਼ਿਟ ਕਰ ਰਹੇ ਸੀ ਗੁਰਦਾਰਾ ਸਾਹਿਬ ਦੇ ਵਿੱਚ ਔਰ ਇਹ ਕਿਉਂਕਿ ਖੰਨੇ ਦੇ ਵਿੱਚ ਇਹ ਸੈਂਟਰ ਪਲੇਸ ਆ ਬਿਲਕੁਲ ਅਗੇ ਲਾਗੇ ਛਾਕੇ ਦੇਖੇ ਤੇ ਕਾਫੀ ਆਬਾਦੀ ਪੈ ਜਾਂਦੀ ਹੈ ਸੋ ਦੋ ਚੀਜ਼ਾਂ ਹੋਰ ਹੈ ਜਿੰਦੀ ਕਿ ਅਸਲੇ ਘੜਾ ਜਿਹੜੇ ਕਿ ਅਸੀਂ ਦੇ ਰਹਿਆਂ ਸਾਰਿਆਂ ਪਾਸੇ ਜਿੱਥੇ ਵੀ ਲੋਡ ਸਮੇਂ ਦੇ ਉੱਥੇ ਅਸੀਂ ਇੱਕ ਤਾਂ ਡੈਂਟਲ ਕਲੀਨਿਕ ਦਿੰਦੇ ਆ ਨਾਲ ਦੇ ਨਾਲ ਫਿਜ਼ੀਓਥੈਰੇਪੀ ਸੈਂਟਰ ਵੀ ਦਿੰਦੇ ਆ ਅਸੀਂ ਇਹਨਾਂ ਦੋਨੋਂ ਚੀਜ਼ਾਂ ਦੀ ਲੋੜ ਹੈ ਜਿੱਥੇ ਲੈਬੋਰੀ ਦੀ ਲੋੜ ਹੈ ਇਹ ਦੋ ਚੀਜ਼ਾਂ ਵੀ ਚਾਹੀਦੀਆਂ ਨੇ ਔਰ ਇਸ ਗੁਰਦੁਆਰਾ ਸਾਹਿਬ ਜੋ ਹੋਮੋਪੈਥੀ ਦੀ ਜਿਹੜੀ ਅਸਲੇ ਆਲਰੇਡੀ ਚੱਲ ਰਹੀ ਹੈ ਬੜੀ ਅੱਛੀ ਸੇਵਾ ਬਿਤੀ ਕਰ ਰਹੀ ਹੈ ਉਥੇ ਸੋ ਉਹਦੇ ਨਾਲ ਨਾਲ ਅਸੀਂ ਅੱਜ ਹਾਲ ਦੇਖ ਲਿਆ ਤੇ ਕਮੇਟੀ ਦੇ ਉੱਤੇ ਡਿਪੈਂਡ ਕਰਦਾ ਕਿ ਕਮੇਟੀ ਜਿਸ ਨੇ ਸਾਨੂੰ ਬਣਾ ਕੇ ਦੇਗੀ ਤੇ ਅਸੀਂ ਦੋ ਫੈਸਿਲਿਟੀ ਤੁਹਾਨੂੰ ਹੋਰ ਦੇ ਰਹੇ ਹਾਂ ਜਿਹਨਾਂ ਜੋ ਪਹਿਲਾਂ ਇੱਕ ਸ਼ੁਰੂ ਕਰਾਂਗੇ ਜਾਂ ਫਿਰ ఫిਜ਼ੀਓਥੈਰੇਪੀ ਸ਼ੁਰੂ ਕਰਾਂਗੇ ਸੈਂਟਰ ਜਾਂ ਫਿਰ ਡੈਂਟਲ ਕਲੀਨਿੰਗ ਸ਼ੁਰੂ ਕਰਾਂਗੇ ਇਥੋਂ ਦੀ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਦੇਖ ਲੈਣਗੇ ਕਿ ਜਦ ਜੇ ਡਾਕਟਰ ਸਾਨੂੰ ਅਵੇਲੇਬਲ ਹੋਏ ਸੋ ਪਹਿਲਾਂ ਇੱਕ ਸੈਂਟਰ ਖੋਲਾਂਗੇ ਲੈਬੋਰੀ ਖੁੱਲ ਚੁੱਕੀ ਹੈ ਆਲਰੇਡੀ ਇਹਨੂੰ ਚਲਾਓ ਪਹਿਲਾਂ ਚੱਲਣ ਤੋਂ ਬਾਅਦ ਜਿਸਲੇ ਇੱਕ ਸੈਂਟਰ ਉਹ ਦੇਾਂਗੇ ਫਿਰ ਤੀਸਰਾ ਜਿਲ੍ਹਾ ਸਾਨੂੰ ਉਹ ਵੀ ਦੇਾਂਗੇ ਆਪਾਂ ਜੀ ਸਰ ਜਿਹੜੀ ਸੰਗਤਾਂ ਵਾਸਤੇ ਬਾਹਰ ਕਾਫੀ ਨੱਕ ਪਰ ਹੋ ਰਹੀ ਹੈ ਅੱਜ ਤੁਹਾਡੇ ਕੋਲ ਸੇਵਾ ਵਿੱਚ ਕਿੰਨੇ ਕੁ ਸਸਤੇ ਰੇਟਾਂ ਦੇ ਪਰੇ ਖਿਡਾ ਦੇਖੋ ਸਾਡੇ ਜਿਹੜੇ ਲੈਬੋਰੀ ਦੇ ਰੇਟ ਹੈ ਇਹ ਮਾਰਕੀਟ ਨਾਲੋਂ 10% ਦੇ ਆ ਜਿਹੜਾ ਰੇਟ ਮਾਰਕੀਟ ਵਿੱਚ ਤੁਹਾਨੂੰ 3.5-4000 ਦਾ ਮਿਲਦਾ ਇੱਥੇ 320, 340, 360 ਵਿੱਚ ਤੁਹਾਡੇ ਸਾਰੇ ਬਾਡੀ ਦੇ ਟੈਸਟ ਜਿਹੜੇ ਹੋ ਜਾਂਦੇ ਨੇ। ਅਸੀਂ ਆ ਦੇਖ ਰਹੋ ECG ਨਾਲ ਲੱਗੀ ਆ। ਮਾਰਕੀਟ ਜਾਓਗੇ ਤੁਹਾਨੂੰ 1200 ਰੁਪਏ 200 ਰੁਪਏ ECG ਦਾ ਲੱਗੇਗਾ। ਸਾਡੀਆਂ ਹਰ ਲੈਬਰਾਟਰੀ ਵਿੱਚ ਤੁਹਾਨੂੰ ਸਿਰਫ 20 ਰੁਪਏ ਵਿੱਚ ECG ਹੋ ਜਾਂਦੀ ਜਿਹੜਾ ਕਿ ਅਸੀਂ ਇਹ ਕੀ ਕੋਸ਼ਿਸ਼ ਕੀਤੀ ਆ ਕਿ ਨੋ ਪ੍ਰੋਫਿਟ ਨੋ ਲਾਸ ਦੇ ਆ। ਜਿੰਨੇ ਵੀ ਅਸੀਂ ਸੈਟਅਪ ਕਰਦੇ ਆ ਮਸ਼ੀਨਰੀ ਲਾਂਦੇ ਆ ਸਾਰੀ ਉਹ ਸਾਰੀ ਟੈਸਟ ਵੱਲੋਂ ਫ੍ਰੀ ਦਿੱਤੀ ਜਾਂਦੀ ਆ। ਉਹ ਅਸੀਂ ਡੋਨੇਟ ਕਰ ਦਿੰਦੇ ਆ ਕਿਸਮ ਦੇ ਆਪਣੀ ਲੈਬਰਾਟਰੀ ਨੂੰ। ਕਿ ਉਹਦੀ ਅਸੀਂ ਵੇਅਰ ਟੇਅਰ ਨਹੀਂ ਲੈਂਦੇ ਅਸੀਂ ਉਹਨੂੰ ਕਵਰ ਨਹੀਂ ਕਰਦੇ ਤੇ ਇਸੇ ਜਿਹੜੇ ਡੇ ਟੂ ਡੇ ਖਰਚੇ ਨੇ ਜਿਹੜੇ ਜਾਂ ਫਿਰ ਜਿਹੜੇ ਸਾਡੇ ਜਿਹੜੇ ਬੱਚੇ ਟੈਕਨੀਸ਼ੀਅਨ ਸੋ ਇਹਨਾਂ ਦੀ ਜਿਹੜੀ ਸੈਲਰੀ ਨਿਕਲਦੀ ਆ ਸੋ ਸਿਰਫ ਉਹੀ ਗੱਡੀ ਜਾਂਦੀ ਆ ਸੋ ਉਸ ਨਾਲ ਅਸੀਂ ਬੈਕ ਕੈਲਕੂਲੇਸ਼ਨ ਕਰਕੇ ਮਾਰਕੀਟ ਨਾਲੋਂ ਤੇ 10% ਤੇ ਆਏ ਅਸੀਂ ਕੁਝ ਤਾਂ ਸਾਡੇ ਬਿਲਕੁਲ ਫ੍ਰੀ ਆ ਬਾਹਰ ਲਿਸਟ ਲੱਗੀ ਦੇਖੀ ਹੋਣੀ ਆ ਕੁਝ ਚੈਸ ਬਿਲਕੁਲ ਫ੍ਰੀ ਨੇ ਕੁਝ ਐਨੇ ਨੇ 10 ਰੁਪਏ 20 ਰੁਪਏ 50 ਰੁਪਏ ਜਿਹੜਾ ਕਿ ਆਮ ਪਬਲਿਕ ਜਿਹੜੀ ਆ ਟੈਸਟ ਕਰਾ ਸਕਦੀ ਆ ਉਸ ਤੋਂ ਇਸੇ ਤਰ੍ਹਾਂ ਸਾਡੇ ਫੋਟੋਗ੍ਰਾਫੀ ਤੇ ਡ ਜਿਹੜਾ ਕਾ ਮਾਰਕੀਟਿੰਗ ਤੁਹਾਡਾ 100 ਰੁਪਏ ਦਾ ਹੋ ਰਿਹਾ 13 ਰੁਪਏ ਚ ਹੋ ਰਿਹਾ ਉੱਥੇ ਤੇ ਉਹ ਵੀ ਜਿਹੜੀ ਫੈਸਿਲਿਟੀ ਹੈ ਉਹ ਵੀ ਅਸੀਂ ਬਹੁਤ ਜਲਦੀ ਹੈ ਜੇ ਗੁਰਦਾਰਾ ਫੌਦੀ ਕਮੇਟੀ ਜਿਸ ਸਮੇਂ ਤੁਸੀਂ ਪਾਸ ਕਰੋਗੇ ਸਾਨੂੰ ਦੱਸੋਗੇ ਕਿ ਅਸੀਂ ਤਿਆਰਨਾ ਦੇਣ ਲਈ ਤੁਹਾਨੂੰ ਤੇ ਅਸੀਂ ਇੱਕ ਇੱਕ ਕਰਕੇ ਸੈਂਟਰ ਉਹ ਦੋਨੋਂ ਵਿਚੜੇ ਉਹ ਵੀ ਬਹੁਤ ਜਲਦੀ ਖੋਲ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਜੋ ਸ਼ਿਸ਼ੀਦੀ ਸਦਾਵੀ ਸੰਭ ਸਮਰਪਤ ਜੋ ਲੈਬਰਾਟਰੀ ਖੋਲੀ ਗਈ ਹੈ ਉਧਰ ਲਈ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਸ਼ੀਸ਼ ਮੋੜਨਾ ਹੈ ਅਤੇ ਫਤਿਹ ਬੁਲਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ ਇਹ ਲੈਬਰਾਟਰੀ ਖੋਲੀ ਗਈ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਨਾਲ ਹੋਈ ਹੈ ਇਧਰ ਲਈ ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਆਂ ਨਾਲ ਹੀ ਸਾਡੇ ਡਾਕਟਰ ਐਸ ਪੀ ਓਬਰਾਏ ਜੀ ਦਾ ਧੰਨਵਾਦ ਕਰਦਾ ਹਾਂ ਜੋ ਕੇ ਸੰਗਤਾਂ ਨੂੰ ਇਸ ਸੁਜੋਗ ਦਾ ਲਾਭ ਮਿਲੇਗਾ ਇਸਦਾ